Noise noise um、もう、ほんと、ほんと、ほんと。 Well, thank you ਕਿ ਸਰਚ ਕੀਤੀ ਜਿਹੜੀ ਸਰਚ ਕੀਤੀ ਯਾਨੀ ਕੋਈ ਇਨਪੁਟ ਹੈਗੀ ਹੈ ਕਿ ਜਾਂ ਵੈਸੇ ਰੂਟੀਨ ਟੈਸਟ ਹੈਗੀ ਹੈ ਬਰਦਰ ਇਸ ਤਰ੍ਹਾਂ ਕੇ ਮਾਨਜੋਗ ਐਸਐਸਪੀ ਸਾਹਿਬਾ ਹਾਦਰ ਪਠਾਨਕੋਟ ਸਰਦਾਰ ਦਿਲਵਿੰਦਰ ਸਿੰਘ ਢਿਲੋ ਸਾਹਿਬ ਦੇ ਦਿਸੇ ਨਿਰਦੇਸ਼ਾ ਦੇ ਮੁਤਾਬਕ ਤੁਹਾਨੂੰ ਪਤਾ ਹੈ ਸਾਡੇ ਸਰਚ ਅਭਿਆਨ ਜਿਹੜੇ ਲਗਾਤਾਰ ਜਾਰੀ ਨੇ ਔਰ ਚੱਲਦੇ ਰਹਿੰਦੇ ਨੇ ਈਵਨ ਕਿ ਸਾਡੇ ਕਾਫੀ ਲੰਬੇ ਸਮੇਂ ਤੋਂ ਵੀ ਚੱਲਦੇ ਆ ਰਹੇ ਨੇ ਇਸੇ ਕੜੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਤਿਉਹਾਰ ਆ ਰਹੇ ਨੇ ਜਾਂ 26 ਜਨਵਰੀ ਆ ਰਹੀ ਹੈ ਵਾਟਐਵਰ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਪੁਲਿਸ ਫੋਰਸ ਨੂੰ ਹੋਰ ਦਰਸਤ ਚੁਸਤ ਦਰਸਤ ਕਰਨ ਵਾਸਤੇ ਇਲਾਕੇ ਦੇ ਵਿੱਚ ਆਪਣੀ ਸਾਡੀਆਂ ਘਾਤਕ ਟੀਮਸ ਐਸਓਜੀ ਟੀਮਸ ਬੀਐਸＦ ਨੂੰ ਨਾਲ ਲੈ ਕੇ ਔਰ ਇਹ ਤੋਂ ਇਲਾਵਾ ਹੋਰ ਵੀ ਏਜੰਸੀ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਨਾਲ ਜਿਹੜੀ ਹੈ ਕਿੱਥੇ ਸਰਚ ਬਹਿਾਨ ਜਿਹੜੇ ਚਲਾਏ ਜਾ ਰਹੇ ਨੇ ਸਰਹਦੀ ਰੇ ਦੇ ਵਿੱਚ ਤਾਂ ਜੋ ਕੋਈ ਵੀ ਜਿਹੜਾ ਇੱਥੇ ਸ਼ੱਕੀ ਬੰਦਾ ਜਾਂ ਸ਼ੱਕੀ ਵਾਹਨ ਜਾਂ ਵਾਟਾਵਰ ਕੋਈ ਚੀਜ਼ ਪਈ ਹੋ ਗਈ ਹੈ ਤਾਂ ਉਹਨੂੰ ਸਨੇ ਸਹ ਰਹਿੰਦੇ ਆਪਾਂ ਅ ਕਰਕੇ ਟੈਂਗਲ ਕਰ ਸਕੀਏ ਸੋ ਕਹਿਣ ਤੋਂ ਬਾਅਦ ਇਹ ਹੈਗਾ ਕਿ ਸਰਚ ਅਭਿਆਨ ਜਿਹੜਾ ਮਾਨਜੋਗ ਐਸਐਸਪੀ ਸਾਹਿਬ ਦੇ ਦੇਸ਼ਾਂ ਦੇ ਤਹਿਤ ਪਹਿਲਾਂ ਵੀ ਚੱਲ ਰਹੇ ਨੇ ਹੁਣ ਵੀ ਚੱਲ ਰਿਹਾ ਇਵਨ ਕਿ ਦਿਨ ਰਾਤ ਚੱਲ ਰਹੇ ਨੇ ਤੇ ਸੋ ਇਹ ਸਾਡੇ ਇਸ ਏਰੀਆ ਨੂੰ ਹੋਰ ਪੁਲਿਸ ਫੋਰਸ ਨਾਲ ਮਜ਼ਬੂਤ ਕਰਨ ਵਾਸਤੇ ਅਭਿਆਨ ਚਲਾਇਆ ਜਾ ਰਿਹਾ ਤੁਹਾਡੀ ਲੋਕਾਂ ਨੂੰ ਮੈਸੇਜ ਤੁਹਾਡੇ ਨੇ ਔਰ ਇਹਦੇ ਵਿੱਚ ਸਾਡੀ ਲੋਕਾਂ ਕੀ ਵੀ ਇਹ ਅਪੀਲ ਲੱਗੀ ਹੈ ਜਿਹੜੇ ਆਪਣੇ ਇਲਾਕੇ ਦੇ ਵਾਸੀ ਹੈਗੇ ਨੇ वैसे भी ये सारे दे लोग जड़े काफी कोऑपरेटिव पुलिस दे नाल हैगे ने तो ਸਾਡੀ ਫੇਰ ਵੀ ਉਹਨਾਂ ਨੂੰ ਅਪੀਲ ਹੈਗੀ ਹੈ ਕਿ ਤੁਹਾਨੂੰ ਜੇ ਲੱਗਦਾ ਵੀ ਗਾਇਬ-ਗਾਇਬ ਕੋਈ ਵੀ ਬੰਦਾ ਬਾਹਰੋਂ ਆ ਕੇ ਸ਼ੱਕੀ ਲੱਗਦਾ ਜਾਂ ਕੋਈ ਸ਼ੱਕੀ ਵਾਹਕਲ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਕੋਈ ਐਸੀ-वैसी ਗਤੀਵਿਧੀ ਹੋ ਰਹੀ ਹੈ ਤੁਰੰਤ ਜਿਹੜਾ ਸਾਡੇ ਨੋਟਿਸ ਵਿੱਚ ਪੁਲਿਸ ਫੋਰਸ ਦੇ ਨੋਟਿਸ ਵਿੱਚ ਲੰਦਾ ਜਾਵੇ ਔਰ ਤਾਂ ਜੋ ਸਮੇਂ ਰਹਿੰਦਿਆਂ ਯਾਦ ਉਹਦਾ ਆਪਾਂ ਹੱਲ ਕਰ ਸਕੀਏ ਜਾਂ ਉੱਥੇ ਜੋ ਵੀ ਆ ਕਾਬੂ ਪਾ ਸਕੀਏ ਥੈਂਕ ਯੂ ਵੈਰੀ ਮਚ